ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਮਾਵਾਂ ਦੇ ਲਈ ਆ ਜੋ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਰਹਿੰਦੀਆਂ ਨੇ, ਭਾਵ ਕਿ ਜੋ ਆਪਣੇ ਬੱਚਿਆਂ ਦੀ ਬਹੁਤ ਜ਼ਿਆਦਾ ਫਿਕਰ ਕਰਦੀਆਂ ਨੇ। ਕਈ ਭੈਣਾਂ ਕਮੈਂਟ ਬਾਕਸ ਦੇ ਵਿੱਚ ਅਕਸਰ ਹੀ ਇਹ ਸਵਾਲ ਕਰਦੀਆਂ ਨੇ ਕਿ ਸਾਨੂੰ ਕੋਈ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਪਾਠ ਦੱਸੋ, ਕੋਈ ਸ਼ਬਦ ਜਾਪ ਦੱਸੋ ਜਾਂ ਕੋਈ ਨੁਕਤਾ ਦੱਸੋ। ਕਈ ਭੈਣਾਂ ਬੀਬੀਆਂ ਕਮੈਂਟ ਬਾਕਸ ਦੇ ਵਿੱਚ ਲਿਖਦੀਆਂ ਨੇ ਕਿ ਸਾਡਾ ਬੱਚਾ ਪੜ੍ਹਾਈ ਦੇ ਵਿੱਚੋਂ ਬਹੁਤ ਕਮਜ਼ੋਰ ਆ, ਉਹਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਜਾਂ ਕਈ ਭੈਣਾਂ ਕਹਿੰਦੀਆਂ ਕਿ ਸਾਡਾ ਬੱਚਾ ਸਰੀਰਕ ਪੱਖੋਂ ਬੜਾ ਕਮਜ਼ੋਰ ਆ, ਉਹਦੇ ਸਰੀਰ ਨੂੰ ਹਰ ਵੇਲੇ ਆਲਸ ਪਿਆ ਰਹਿੰਦਾ ਏ, ਉਹ ਥੱਕਿਆ ਥੱਕਿਆ ਰਹਿੰਦਾ ਏ। ਕਈ ਭੈਣਾਂ ਕਹਿੰਦੀਆਂ ਕਿ ਸਾਡੇ ਬੱਚੇ ਜਿੱਦ ਬਹੁਤ ਜ਼ਿਆਦਾ ਹੀ ਕਰਦੇ ਨੇ। ਜਿਨ੍ਹਾਂ ਦੇ ਬੱਚੇ ਜਵਾਨ ਹੋ ਚੁੱਕੇ ਨੇ, ਉਹਨਾਂ ਨੂੰ ਇਹ ਫਿਕਰ ਲੱਗੀ ਰਹਿੰਦੀ ਹੈ ਕਿ ਸਾਡਾ ਬੱਚਾ ਕਿਤੇ ਮਾੜੀ ਸੰਗਤ ਦੇ ਵਿੱਚ ਨਾ ਪੈ ਜਾਵੇ। ਤਾਂ ਸੰਗਤ ਜੀ, ਮਾਵਾਂ ਦੀ ਜੋ ਵੀ ਚਿੰਤਾ ਏ, ਤੁਹਾਡਾ ਬੱਚਾ ਭਾਵੇਂ ਅਜੇ ਛੋਟਾ ਏ, ਭਾਵੇਂ ਜਵਾਨ ਹੋ ਚੁੱਕਿਆ ਏ, ਸਭ ਦੇ ਲਈ ਅੱਜ ਆਪਾਂ ਇੱਕ ਬਹੁਤ ਪਾਵਰਫੁਲ ਨੁਕਤਾ ਲੈ ਕੇ ਆਏ ਹਾਂ ਅਤੇ ਵੀਡੀਓ ਦੇ ਅਖੀਰ ਦੇ ਵਿੱਚ ਇੱਕ ਸ਼ਬਦ ਜਾਪ ਦੀ ਵੀ ਸਾਂਝ ਪਾਵਾਂਗੇ, ਜੋ ਸ਼ਬਦ ਜਾਪ ਮਾਵਾਂ ਨੇ ਖੁਦ ਵੀ ਕਰਨਾ ਹੈ ਅਤੇ ਆਪਣੇ ਬੱਚਿਆਂ ਤੋਂ ਵੀ ਕਰਵਾਉਣਾ ਹੈ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜੋ ਵੀ ਆਪਣੇ ਬੱਚਿਆਂ ਦੇ ਪ੍ਰਤੀ ਚਿੰਤਾ ਹੈ, ਉਹ ਦੂਰ ਹੋ ਜਾਵੇਗੀ। ਤੁਸੀਂ ਜੋ ਵੀ ਆਪਣੇ ਬੱਚਿਆਂ ਦੇ ਲਈ ਚਾਹੁੰਦੇ ਹੋ ਕਿ ਸਾਡਾ ਬੱਚਾ ਤੰਦਰੁਸਤ ਰਹੇ, ਤਰੱਕੀ ਕਰੇ, ਤਾਂ ਦੇਖਣਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਆਉਣੀ ਸ਼ੁਰੂ ਹੋ ਜਾਵੇਗੀ, ਤੁਹਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਦੇ ਰਾਹ ਖੁੱਲ ਜਾਣਗੇ। ਤਾਂ ਫਿਰ ਆਓ ਗੱਲ ਕਰਦੇ ਹਾਂ ਉਹ ਸ਼ਕਤੀਸ਼ਾਲੀ ਉਪਾਅ ਅਤੇ ਸ਼ਕਤੀਸ਼ਾਲੀ ਸ਼ਬਦ ਜਾਪ ਬਾਰੇ, ਜੋ ਤੁਹਾਡੇ ਬੱਚੇ ਦੇ ਭਾਗ, ਤੁਹਾਡੇ ਬੱਚੇ ਦੀ ਕਿਸਮਤ ਨੂੰ ਬਦਲ ਸਕਦੇ ਆ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਉਹ ਸ਼ਕਤੀਸ਼ਾਲੀ ਪਾਵਰਫੁਲ ਉਪਾਅ ਬਾਰੇ, ਨੁਕਤੇ ਬਾਰੇ। ਤਾਂ ਭੈਣੋ, ਇਹ ਨੁਕਤਾ ਹੈ ਰੋਟੀ ਦਾ। ਇੱਕ ਰੋਟੀ ਤੁਹਾਡੇ ਬੱਚੇ ਦੀ ਕਿਸਮਤ ਨੂੰ ਬਦਲ ਸਕਦੀ ਆ, ਜਿਹੜੀ ਰੋਟੀ ਆਪਾਂ ਹਰ ਰੋਜ਼ ਆਪਣੇ ਘਰ ਦੇ ਵਿੱਚ ਬਣਾਉਂਦੇ ਆ, ਆਪਣੇ ਬੱਚੇ ਨੂੰ ਛਕਾਉਂਦੇ ਆ। ਬਸ ਉਹਨੂੰ ਬਣਾਉਣ ਦਾ ਤਰੀਕਾ ਬਦਲਣਾ ਹੈ, ਤਾਂ ਦੇਖਣਾ ਤੁਹਾਡੇ ਬੱਚੇ ਦਾ ਸੁਭਾਅ, ਤੁਹਾਡੇ ਬੱਚੇ ਦੀ ਕਿਸਮਤ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਤਾਂ ਸੰਗਤ ਜੀ, ਇੱਕ ਰੋਟੀ ਸਾਡੇ ਬੱਚੇ ਦੀ ਕਿਸਮਤ ਨੂੰ, ਸਾਡੇ ਬੱਚੇ ਦੇ ਸੁਭਾਅ ਨੂੰ ਕਿੰਜ ਬਦਲ ਸਕਦੀ ਆ, ਇਹ ਸਮਝਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆਵੇਗੀ ਕਿ ਜੋ ਭੋਜਨ ਪ੍ਰਸ਼ਾਦਾ ਆਪਾਂ ਹਰ ਰੋਜ਼ ਛਕਦੇ ਹਾਂ, ਜਿਹੜੀ ਰੋਟੀ ਆਪਾਂ ਹਰ ਰੋਜ਼ ਖਾਂਦੇ ਹਾਂ, ਉਹ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਪ੍ਰਭਾਵਿਤ ਕਰਦੀ ਆ। ਕਿਵੇਂ ਪ੍ਰਭਾਵਿਤ ਕਰਦੀ ਆ, ਆਓ ਇਹ ਕਹਾਣੀ ਦੇ ਰਾਹੀਂ ਸਮਝਦੇ ਹਾਂ।
ਤਾਂ ਸੰਗਤ ਜੀ, ਇਦਾਂ ਹੀ ਕਹਿੰਦੇ ਨਾ ਵੀ ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਆਏ। ਉਹ ਸੰਤ ਮਹਾਤਮਾ ਜੀ ਪਿੰਡ ਦੇ ਬਾਹਰ-ਬਾਹਰ ਇੱਕ ਕੁਟੀਆ ਬਣਾ ਕੇ ਰਹਿਣ ਲੱਗ ਗਏ। ਸਾਰਾ ਦਿਨ ਭਜਨ ਬੰਦਗੀ ਕਰਦੇ। ਜਿਹੜੇ ਲੋਕ ਸੰਤ ਮਹਾਤਮਾ ਜੀ ਦੇ ਕੋਲ ਆਉਂਦੇ, ਸੰਤ ਮਹਾਤਮਾ ਜੀ ਉਹਨਾਂ ਨੂੰ ਵੀ ਰੱਬ ਦੀਆਂ ਗੱਲਾਂ ਸੁਣਾਉਂਦੇ, ਰੱਬ ਦੇ ਨਾਲ ਜੋੜਨ ਵਾਲੀਆਂ ਗੱਲਾਂ ਸੁਣਾਉਂਦੇ। ਜੇਕਰ ਕੋਈ ਆਪਣੇ ਦੁੱਖ ਤਕਲੀਫ ਲੈ ਕੇ ਆਉਂਦਾ ਤਾਂ ਸੰਤ ਮਹਾਤਮਾ ਜੀ ਉਹਦਾ ਵੀ ਹੱਲ ਕਰ ਦਿੰਦੇ। ਹੌਲੀ ਹੌਲੀ ਸੰਤ ਮਹਾਤਮਾ ਜੀ ਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ। ਬਹੁਤ ਸਾਰੀਆਂ ਸੰਗਤਾਂ ਹਰ ਰੋਜ਼ ਸੰਤ ਮਹਾਤਮਾ ਜੀ ਦੇ ਕੋਲ ਆਉਂਦੀਆਂ। ਕਹਿੰਦੇ ਹੌਲੀ ਹੌਲੀ ਗੱਲ ਉਸ ਨਗਰ ਦੇ ਰਾਜਾ ਅਤੇ ਰਾਣੀ ਤੱਕ ਵੀ ਪਹੁੰਚ ਗਈ। ਰਾਜਾ ਰਾਣੀ ਵੀ ਮਹਾਤਮਾ ਜੀ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਗਏ। ਜਦੋਂ ਆ ਕੇ ਮਹਾਤਮਾ ਜੀ ਦੇ ਪ੍ਰਵਚਨ ਸੁਣੇ ਤਾਂ ਕਹਿੰਦੇ ਉਹ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਉਹ ਸੰਤ ਮਹਾਤਮਾ ਜੀ ਨੂੰ ਬੇਨਤੀ ਕੀਤੀ, ਤੁਸੀਂ ਸਾਡੇ ਨਾਲ ਮਹਿਲ ਚੱਲੋ, ਆਰਾਮਦਾਇਕ ਜੀਵਨ ਜੀਓ, ਸਾਨੂੰ ਸੇਵਾ ਦਾ ਮੌਕਾ ਦਿਓ। ਕਹਿੰਦੇ ਉਹ ਸੰਤ ਮਹਾਤਮਾ ਜੀ ਨੇ ਬੜਾ ਕਿਹਾ ਕਿ ਰਾਜਨ ਨਹੀਂ, ਮੈਂ ਇੱਥੇ ਬਿਲਕੁਲ ਆਰਾਮ ਵਿੱਚ ਆ, ਮੈਨੂੰ ਕੋਈ ਦਿੱਕਤ ਨਹੀਂ ਆ। ਪਰ ਕਹਿੰਦੇ ਰਾਜਾ ਅਤੇ ਰਾਣੀ ਵਾਰ-ਵਾਰ ਜਿੱਦ ਕਰਦੇ ਰਹੇ ਕਿ ਨਹੀਂ, ਤੁਸੀਂ ਸਾਡੇ ਨਾਲ ਚੱਲੋ, ਸਾਡੇ ਹੁੰਦਿਆਂ ਹੋਇਆਂ ਤੁਸੀਂ ਇੱਥੇ ਨਹੀਂ ਰਹਿ ਸਕਦੇ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ, ਅਸੀਂ ਵੀ ਤੁਹਾਡੀ ਸੇਵਾ ਕਰਕੇ ਪੁੰਨ ਕਮਾਉਣਾ ਚਾਹੁੰਦੇ ਹਾਂ। ਕਹਿੰਦੇ ਜਦੋਂ ਰਾਜਾ ਰਾਣੀ ਨੇ ਵਾਰ-ਵਾਰ ਬੇਨਤੀ ਕੀਤੀ ਤਾਂ ਸੰਤ ਮਹਾਤਮਾ ਜੀ ਨੂੰ ਨਾਲ ਜਾਣਾ ਹੀ ਪਿਆ। ਕਹਿੰਦੇ ਚਲੋ ਸੰਤ ਜੀ ਰਾਜੇ ਅਤੇ ਰਾਣੀ ਦੇ ਨਾਲ ਮਹਿਲ ਚਲੇ ਗਏ। ਹੁਣ ਉੱਥੇ ਕੁਝ ਦਿਨ ਰਹੇ। ਸ਼ਾਹੀ ਭੋਜਨ, ਚੰਗੇ ਕੱਪੜੇ, ਚੰਗਾ ਰਹਿਣ ਸਹਿਣ। ਕਿੱਥੇ ਤਾਂ ਬਾਬਾ ਜੀ ਪਹਿਲਾਂ ਭੁੰਜੇ ਜ਼ਮੀਨ ਤੇ ਸੌਂਦੇ ਸਨ, ਹੁਣ ਨਰਮ ਗੱਦਿਆਂ ਤੇ ਸੌਣ ਲੱਗੇ। ਕਹਿੰਦੇ ਇਦਾਂ ਹੀ ਨਾ ਪੰਜ ਸੱਤ ਮਹੀਨਿਆਂ ਦੇ ਵਿੱਚ ਉਹਨਾਂ ਦੇ ਸੁਭਾਅ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਆਇਆ। ਉਹਨਾਂ ਦਾ ਨੇਮ ਛੁੱਟ ਗਿਆ। ਹੁਣ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਦੇ, ਉਹਨਾਂ ਦੇ ਮਨ ਦੇ ਵਿੱਚ ਲਾਲਚ ਪੈਦਾ ਹੋਣ ਲੱਗ ਗਿਆ। ਪਰ ਕਹਿੰਦੇ ਰਾਜ ਮਹਿਲ ਦੇ ਵਿੱਚ ਕਿਸੇ ਨੂੰ ਵੀ ਸੰਤ ਜੀ ਤੋਂ ਇਹ ਉਮੀਦ ਨਹੀਂ ਸੀ। ਕਦੇ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਇਆ ਕਿ ਇੰਨੀ ਭਜਨ ਬੰਦਗੀ ਕਰਨ ਵਾਲਾ ਬੰਦਾ ਕਦੇ ਚੋਰੀ ਵੀ ਕਰ ਸਕਦਾ ਹੈ। ਇਸ ਕਰਕੇ ਉਹ ਸੰਤ ਮਹਾਤਮਾ ਜੀ ਨੂੰ ਮਹਿਲ ਦੇ ਕਿਸੇ ਵੀ ਕੋਨੇ ਦੇ ਵਿੱਚ ਜਾਣ ਦੀ ਇਜਾਜ਼ਤ ਸੀ। ਇੱਥੋਂ ਤੱਕ ਕਿ ਰਾਜੇ ਦੇ ਖਜ਼ਾਨੇ ਤੱਕ ਵੀ ਬਿਨਾਂ ਪੁੱਛਿਆ ਸੰਤ ਮਹਾਤਮਾ ਜੀ ਜਾ ਸਕਦੇ ਸਨ। ਕਹਿੰਦੇ ਇਸੇ ਗੱਲ ਦਾ ਫਾਇਦਾ ਚੁੱਕਿਆ ਤੇ ਇੱਕ ਦਿਨ ਸੰਤ ਮਹਾਤਮਾ ਜੀ ਕੁਝ ਗਹਿਣੇ ਅਤੇ ਕੁਝ ਪੈਸੇ ਲੈ ਕੇ ਉੱਥੋਂ ਭੱਜ ਗਏ। ਕਹਿੰਦੇ ਜਦੋਂ ਸਵੇਰ ਹੋਈ, ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸੰਤ ਜੀ ਨੇ ਚੋਰੀ ਕੀਤੀ ਆ, ਤਾਂ ਕਹਿੰਦੇ ਰਾਜੇ ਨੇ ਸੰਤ ਦੀ ਭਾਲ ਕਰਵਾਉਣੀ ਸ਼ੁਰੂ ਕਰ ਦਿੱਤੀ। ਇਧਰੋਂ ਸੰਤ ਜੀ ਵੀ ਭੱਜਦੇ ਭੱਜਦੇ ਇੱਕ ਜੰਗਲ ਦੇ ਵਿੱਚ ਪਹੁੰਚ ਗਏ। ਭੁੱਖ ਵੀ ਬਹੁਤ ਲੱਗੀ ਸੀ। ਉਹਨਾਂ ਨੂੰ ਉੱਥੇ ਇੱਕ ਦਰਖਤ ਦਿਸਿਆ। ਦਰਖਤ ਦੇ ਉੱਤੇ ਕੁਝ ਫਲ ਲੱਗੇ ਸਨ। ਕਹਿੰਦੇ ਉਹ ਸੰਤ ਮਹਾਤਮਾ ਜੀ ਉਸ ਫਲ ਦੇ ਦਰਖਤ ਦੇ ਹੇਠਾਂ ਬੈਠ ਗਏ ਅਤੇ ਇੱਕ ਫਲ ਉਹਨਾਂ ਦੀ ਝੋਲੀ ਦੇ ਵਿੱਚ ਆਣ ਡਿੱਗਿਆ। ਕਹਿੰਦੇ ਉਹ ਫਲ ਨੂੰ ਸੰਤ ਜੀ ਨੇ ਤੁਰੰਤ ਖਾ ਲਿਆ ਕਿਉਂਕਿ ਉਹਨਾਂ ਨੂੰ ਬਹੁਤ ਭੁੱਖ ਲੱਗੀ ਸੀ। ਕਹਿੰਦੇ ਪਰ ਉਹ ਜਿਹੜਾ ਫਲ ਉਹਨਾਂ ਨੇ ਖਾਧਾ, ਉਹਦੇ ਨਾਲ ਸੰਤ ਜੀ ਦਾ ਪੇਟ ਖਰਾਬ ਹੋ ਗਿਆ। ਸੱਤ ਦਿਨ ਤੱਕ ਉਹ ਸੰਤ ਮਹਾਤਮਾ ਜੀ ਉਸੇ ਤਰ੍ਹਾਂ ਜੰਗਲ ਦੇ ਵਿੱਚ ਪਏ ਰਹੇ। ਜੋ ਵੀ ਉਹਨਾਂ ਦੇ ਅੰਦਰ ਦੀ ਗੰਦਗੀ ਸੀ ਨਾ, ਸਭ ਬਾਹਰ ਨਿਕਲ ਗਈ। ਕਹਿੰਦੇ ਸੱਤਵੇਂ ਦਿਨ ਸੰਤ ਮਹਾਤਮਾ ਜੀ ਨੂੰ ਸੁਰਤ ਆਈ। ਜਦੋਂ ਸੁਰਤ ਆਈ, ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮਨਾ ਤੂੰ ਕੀ ਸੀ ਤੇ ਕੀ ਬਣ ਗਿਆ? ਕਿੱਥੇ ਤੂੰ ਹਰ ਰੋਜ਼ ਪ੍ਰਮਾਤਮਾ ਦੀ ਭਜਨ ਬੰਦਗੀ ਕਰਦਾ ਸਾਂ, ਕਿੱਥੇ ਤੂੰ ਗਲਤ ਕੰਮ ਕਰਨ ਲੱਗ ਗਿਆ? ਕਹਿੰਦੇ ਸੰਤ ਮਹਾਤਮਾ ਜੀ ਬੜਾ ਪਛਤਾਏ, ਸੋਚੀ ਪੈ ਗਏ। ਫਿਰ ਕੁਝ ਦੇਰ ਸੋਚ ਵਿਚਾਰ ਤੋਂ ਬਾਅਦ ਸੰਤ ਜੀ ਨੇ ਹਿੰਮਤ ਕੀਤੀ, ਕੋਲ ਪਾਣੀ ਦੇ ਤਲਾਬ ਦੇ ਵਿੱਚ ਇਸ਼ਨਾਨ ਕੀਤਾ, ਜੋ ਕੱਪੜੇ ਨਾਲ ਲੈ ਕੇ ਤੁਰੇ ਸਨ ਕੱਪੜੇ ਬਦਲੇ ਅਤੇ ਜੋ ਵੀ ਗਹਿਣਾ ਗੱਟਾ ਪੈਸੇ ਸੀ ਨਾ, ਉਹ ਚੁੱਕ ਕੇ ਰਾਜ ਮਹਿਲ ਨੂੰ ਤੁਰ ਪਏ। ਕਹਿੰਦੇ ਰਾਜੇ ਦੇ ਸਾਹਮਣੇ ਪਹੁੰਚ ਗਏ। ਸਾਰੇ ਪੈਸੇ, ਸਾਰੇ ਗਹਿਣੇ ਰਾਜਾ ਜੀ ਦੇ ਸਾਹਮਣੇ ਰੱਖ ਦਿੱਤੇ ਅਤੇ ਮਾਫੀ ਮੰਗੀ। ਰਾਜਾ ਕਹਿਣ ਲੱਗਾ ਕਿ ਸੰਤ ਜੀ, ਜੇਕਰ ਤੁਸੀਂ ਆਪਣੇ ਆਪ ਹੀ ਆ ਕੇ ਇਹ ਪੈਸੇ ਅਤੇ ਗਹਿਣੇ ਮੋੜ ਦੇਣੇ ਸੀ ਤਾਂ ਫਿਰ ਤੁਸੀਂ ਚੋਰੀ ਕੀਤੀ ਹੀ ਕਿਉਂ? ਤਾਂ ਸੰਤ ਜੀ ਕਹਿਣ ਲੱਗੇ ਕਿ ਰਾਜਨ, ਇਸ ਗੱਲ ਦਾ ਤਾਂ ਮੈਨੂੰ ਖੁਦ ਵੀ ਪਤਾ ਨਹੀਂ ਲੱਗਾ, ਪਰ ਮੇਰੀ ਭਗਤੀ ਤੇ ਮੇਰੀ ਸੋਚ ਇਹ ਦੱਸਦੀ ਆ ਕਿ ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਇਹ ਗੱਲ ਅੱਜ ਮੈਂ ਬਿਲਕੁਲ ਸੱਚ ਹੁੰਦੀ ਦੇਖੀ ਆ। ਰਾਜਨ, ਤੇਰੇ ਰਾਜ ਦੇ ਵਿੱਚ ਝੂਠ, ਬੇਈਮਾਨੀ, ਲਾਲਚ ਦਾ ਪੈਸਾ ਹੈ, ਜਿਸ ਦਾ ਅੰਨ ਤੇਰੇ ਘਰ ਦੇ ਵਿੱਚ ਰੋਜ਼ ਪੱਕਦਾ ਹੈ ਅਤੇ ਉਹੀ ਅੰਨ ਖਾ ਕੇ ਮੇਰਾ ਮਨ ਵੀ ਤੇਰੇ ਵਾਂਗ ਲਾਲਚੀ ਹੋ ਗਿਆ, ਕਿਉਂਕਿ ਤੂੰ ਵੀ ਲਾਲਚ ਵੱਸ ਪੈ ਕੇ ਪਤਾ ਨਹੀਂ ਤੂੰ ਝੂਠ ਬੋਲੇ ਆ, ਕਿੰਨੀ ਕਿਸ ਕਈਆਂ ਨਾਲ ਬੇਈਮਾਨੀ ਕੀਤੀ ਆ। ਬਸ ਤੇਰੇ ਘਰ ਦਾ ਅੰਨ ਖਾ ਕੇ ਮੇਰਾ ਮਨ ਤੇਰੇ ਵਰਗਾ ਹੋ ਗਿਆ ਤੇ ਜਿਵੇਂ ਹੀ ਤੇਰੇ ਖਾਧੇ ਹੋਏ ਅੰਨ ਦਾ ਇੱਕ ਇੱਕ ਕਤਰਾ ਮੇਰੇ ਅੰਦਰੋਂ ਬਾਹਰ ਗਿਆ ਤਾਂ ਮੈਨੂੰ ਸੋਝੀ ਆਈ ਕਿ ਮੈਂ ਕੀ ਸਾਂ ਤੇ ਕੀ ਬਣ ਗਿਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਵੀ ਅੰਨ ਆਪਾਂ ਹਰ ਰੋਜ਼ ਖਾਂਦੇ ਆ, ਉਹ ਸਾਡੇ ਮਨ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਉਹ ਭੋਜਨ ਪ੍ਰਸ਼ਾਦਾ ਕਿਸ ਤਰੀਕੇ ਦੇ ਨਾਲ ਕਮਾਇਆ ਹੈ, ਕਿਸ ਤਰੀਕੇ ਦੇ ਨਾਲ ਅੱਗੇ ਉਹਨੂੰ ਬਣਾਇਆ ਹੈ, ਇਹਨਾਂ ਗੱਲਾਂ ਦਾ ਬਹੁਤ ਪ੍ਰਭਾਵ ਪੈਂਦਾ ਹੈ। ਅਸੀਂ ਜੋ ਖਾਂਦੇ ਹਾਂ, ਜੋ ਪਾਉਂਦੇ ਹਾਂ, ਜੋ ਦੇਖਦੇ ਹਾਂ, ਇਹਨਾਂ ਸਾਰੀਆਂ ਹੀ ਚੀਜ਼ਾਂ ਦਾ ਸਾਡੇ ਮਨ ਤੇ ਬਹੁਤ ਅਸਰ ਹੁੰਦਾ ਹੈ। ਸੋ ਇਸ ਕਰਕੇ ਨਾ ਹਮੇਸ਼ਾ ਚੰਗਾ ਭੋਜਨ ਖਾਓ। ਚੰਗਾ ਭੋਜਨ, ਪੋਜ਼ਿਟਿਵ ਸੋਚ ਸਾਨੂੰ ਮਜ਼ਬੂਤ ਅਤੇ ਕਾਮਯਾਬ ਬਣਾਉਂਦੀ ਆ। ਤਾਂ ਭੈਣਾਂ ਬੀਬੀਆਂ, ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖੋ ਕਿ ਜਦੋਂ ਵੀ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਜੀਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਜਦੋਂ ਆਪਣੇ ਬੱਚਿਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਤਾਂ ਖਾਸ ਧਿਆਨ ਰੱਖੋ ਕਿ ਸਾਡਾ ਮਨ ਉਸ ਵਕਤ ਗੁਰਬਾਣੀ ਦੇ ਨਾਲ ਜੁੜਿਆ ਹੋਵੇ।
ਸਾਡੇ ਮਨ ਦੇ ਵਿੱਚ ਉਸ ਵਕਤ ਪੋਜ਼ਿਟਿਵ ਸੋਚ ਹੋਵੇ। ਕਈ ਵਾਰ ਕਈ ਭੈਣਾਂ ਮੋਬਾਈਲ ਦੇ ਉੱਪਰ ਕੁਝ ਫਿਲਮਾਂ, ਨਾਟਕ ਦੇਖਦੀਆਂ ਹੋਈਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਜਾਂ ਕਈ ਵਾਰ ਤੇ ਕਿਸੇ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਹੀ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਜਾਂ ਕਈ ਵਾਰ ਕੁਝ ਭੈਣਾਂ ਕਿਸੇ ਗੱਲੋਂ ਦੁਖੀ ਪਰੇਸ਼ਾਨ ਹੁੰਦੀਆਂ ਨੇ ਤੇ ਉਹ ਵਿਚਾਰ ਮਨ ਦੇ ਵਿੱਚ ਚੱਲ ਰਹੇ ਹੁੰਦੇ ਆ, ਕਿਸੇ ਦੇ ਪ੍ਰਤੀ ਗੁੱਸਾ ਹੁੰਦਾ ਏ, ਈਰਖਾ ਵਾਲੇ ਵਿਚਾਰ ਹੁੰਦੇ ਨੇ। ਉਹ ਜੋ ਵੀ ਵਿਚਾਰ ਸਾਡੇ ਮਨ ਅੰਦਰ ਚੱਲ ਰਹੇ ਆ ਨਾ, ਉਹਨਾਂ ਵਿਚਾਰਾਂ ਨੇ ਸਾਡੇ ਹੱਥੀਂ ਬਣੇ ਹੋਏ ਭੋਜਨ ਪ੍ਰਸ਼ਾਦੇ ਦੇ ਵਿੱਚ ਅਸਰ ਕਰਨਾ ਹੈ। ਸੋ ਇਸ ਕਰਕੇ ਭੈਣਾਂ ਬੀਬੀਆਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ ਕਿ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਓ, ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਬਣਾਓ। ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਪਰਮਾਤਮਾ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਆਪ ਜੀ ਨੇ ਦੋ ਵਕਤ ਦੀ ਰੋਟੀ ਦਿੱਤੀ ਆ ਖਾਣ ਨੂੰ। ਫਿਰ ਆਟਾ ਗੁੰਨਣ ਤੋਂ ਲੈ ਕੇ ਰੋਟੀ ਬਣਾਉਣ ਤੱਕ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ, ਜਾਂ ਜੋ ਵੀ ਗੁਰਬਾਣੀ ਦਾ ਪਾਠ ਤੁਹਾਨੂੰ ਕੰਠ ਆ, ਉਹ ਪਾਠ ਕਰਦਿਆਂ ਹੋਇਆਂ ਤੁਸੀਂ ਭੋਜਨ ਪ੍ਰਸ਼ਾਦਾ ਬਣਾਓ। ਜੇ ਆਪ ਪਾਠ ਨਹੀਂ ਕਰ ਸਕਦੇ ਤਾਂ ਕੋਲ ਮੋਬਾਈਲ ਤੇ ਲਗਾ ਲਓ, ਜਾਂ ਕੋਈ ਹੋਰ ਆਡੀਓ ਸਿਸਟਮ ਹੈ ਤਾਂ ਉੱਥੇ ਲਗਾ ਲਓ, ਸੁਣਦਿਆਂ ਸੁਣਦਿਆਂ ਭੋਜਨ ਪ੍ਰਸ਼ਾਦਾ ਬਣਾਓ। ਭੈਣੋ, ਯਕੀਨ ਕਰਕੇ ਜਾਣਿਓ ਜੇ ਜੇਕਰ ਤੁਸੀਂ ਨੇਮ ਦੇ ਨਾਲ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰ ਦਿੱਤਾ ਤਾਂ ਗੁਰਬਾਣੀ ਦੇ ਅਸਰ ਨੇ ਤੁਹਾਡੇ ਬੱਚੇ ਦੇ ਤਨ ਅਤੇ ਮਨ ਦੇ ਦੁੱਖ ਰੋਗਾਂ ਨੂੰ ਦੂਰ ਕਰ ਦੇਣਾ ਹੈ, ਤੁਹਾਡੇ ਬੱਚੇ ਦੀ ਸੋਚ ਨੂੰ ਬਦਲ ਦੇਣਾ ਹੈ। ਜਿਹੜੀਆਂ ਭੈਣਾਂ ਬੀਬੀਆਂ ਇਸ ਤਰ੍ਹਾਂ ਭੋਜਨ ਪ੍ਰਸ਼ਾਦਾ ਬਣਾ ਕੇ ਆਪਣੇ ਬੱਚਿਆਂ ਨੂੰ ਛਕਾਉਂਦੀਆਂ ਨੇ ਨਾ, ਉਹਨਾਂ ਬੱਚਿਆਂ ਦੇ ਮਨ ਖੁਸ਼ ਤੇ ਸਰੀਰ ਤੰਦਰੁਸਤ ਰਹਿੰਦੇ ਨੇ। ਪਾਣੀ ਵੀ ਆਪਣੇ ਬੱਚੇ ਨੂੰ ਦੇਣਾ ਹੈ ਨਾ, ਉਹ ਵੀ ਮੂਲ ਮੰਤਰ ਜੀ ਦਾ ਜਾਪ ਕਰਕੇ ਦਓ, ਤਾਂ ਦੇਖਣਾ ਤੁਹਾਡੇ ਬੱਚੇ ਨੂੰ ਪਾਣੀ ਵੀ ਘਿਓ ਜਿੰਨਾ ਅਸਰ ਕਰੇਗਾ। ਇਹ ਗੱਲ ਭਾਵੇਂ ਤੁਸੀਂ ਅੱਜ ਤੋਂ ਅਜਮਾ ਕੇ ਦੇਖ ਲਓ। ਤੁਸੀਂ ਸਿਰਫ ਅਜਮਾਉਣ ਕਰਕੇ ਇਹ ਨੁਕਤਾ ਆਪਣੇ ਘਰ ਦੇ ਵਿੱਚ ਲਗਾਤਾਰ ਤਿੰਨ ਮਹੀਨੇ ਦੇ ਲਈ ਅਪਲਾਈ ਕਰੋ, ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਬਹੁਤ ਕੁਝ ਬਦਲੇਗਾ। ਸੋ ਇਹ ਰੋਟੀ ਵਾਲਾ ਨੁਕਤਾ ਇਹ ਹੈ ਕਿ ਰੋਟੀ ਬਣਾਉਣ ਵੇਲੇ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਜਦੋਂ ਬੱਚੇ ਭੋਜਨ ਪ੍ਰਸ਼ਾਦਾ ਛਕਦੇ ਆ ਤਾਂ ਉਹਨਾਂ ਨੂੰ ਛਕਣ ਵੇਲੇ ਟੀਵੀ ਨਾ ਦੇਖਣ ਦਿਓ, ਨਾ ਹੀ ਕੋਈ ਮੋਬਾਈਲ ਚਲਾਉਣ ਦਿਓ। ਇਹ ਆਦਤ ਵੀ ਬਹੁਤ ਮਾੜੀ ਆ, ਕਿਉਂਕਿ ਜੇਕਰ ਬੱਚੇ ਟੀਵੀ ਦੇਖਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਖਾਣਗੇ, ਮੋਬਾਈਲ ਚਲਾਉਂਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਖਾਣਗੇ, ਤਾਂ ਵੀ ਇਹ ਗੱਲਾਂ ਨੂੰ ਮਨ ਨੂੰ ਅਤੇ ਦਿਮਾਗ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ। ਸੋ ਬੱਚੇ ਨੂੰ ਵੀ ਇਹ ਆਦਤ ਪਾਓ ਕਿ ਬੱਚੇ ਭੋਜਨ ਪ੍ਰਸ਼ਾਦਾ ਖਾਣ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਪੰਜ ਵਾਰ ਵਾਹਿਗੁਰੂ ਜੀ ਦਾ ਜਾਪ ਕਰਾ ਲਓ, ਪੰਜ ਵਾਰ ਮੂਲ ਮੰਤਰ ਜੀ ਦਾ ਜਾਪ ਕਰਾ ਲਓ। ਇਹ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਬੱਚਿਆਂ ਨੂੰ ਆਪਾਂ ਖੁਦ ਸਿਖਾਉਣੀਆਂ ਨੇ ਅਤੇ ਇਹ ਨਿੱਕੇ ਨਿੱਕੇ ਬਦਲਾਅ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਜਿਵੇਂ ਆਪਾਂ ਬੱਚਿਆਂ ਨੂੰ ਇਹ ਗੱਲ ਸਿਖਾਈ ਆ ਨਾ ਕਿ ਹੱਥ ਧੋ ਕੇ ਰੋਟੀ ਖਾਣੀ ਆ, ਤੇ ਹੁਣ ਸਾਡੇ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਰੋਟੀ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਹੱਥ ਧੋ ਕੇ ਆਉਂਦੇ ਆ। ਉਸੇ ਤਰ੍ਹਾਂ ਇਹ ਸਾਰੀਆਂ ਗੱਲਾਂ ਵੀ ਮੰਨਣੀਆਂ ਸ਼ੁਰੂ ਕਰ ਦੇਣਗੇ ਜੇ ਆਪਾਂ ਉਹਨਾਂ ਨੂੰ ਸਮਝਾਉਣੀਆਂ ਸ਼ੁਰੂ ਕਰੀਏ। ਤਾਂ ਫਿਰ ਅੱਜ ਤੋਂ ਇੱਕ ਤਾਂ ਰੋਟੀ ਖਾਣ ਵੇਲੇ ਉਹਨਾਂ ਨੂੰ ਸ਼ੁਕਰਾਨਾ ਕਰਨ ਦੀ ਆਦਤ ਪਾਓ, ਵਾਹਿਗੁਰੂ ਜੀ ਦਾ ਨਾਮ ਜਪ ਕੇ ਭੋਜਨ ਪ੍ਰਸ਼ਾਦਾ ਖਾਣ ਦੀ ਆਦਤ ਪਾਓ ਅਤੇ ਭੋਜਨ ਪ੍ਰਸ਼ਾਦਾ ਖਾਣ ਵੇਲੇ ਟੀਵੀ ਅਤੇ ਮੋਬਾਈਲ ਬੰਦ ਕਰ ਦਿਓ, ਤਾਂ ਦੇਖਣਾ ਤੁਹਾਡੇ ਬੱਚੇ ਦਾ ਤਨ ਮਨ ਤੰਦਰੁਸਤ ਨਰੋਆ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਬੱਚੇ ਦਾ ਦਿਮਾਗੀ ਅਤੇ ਸਰੀਰਕ ਵਿਕਾਸ ਹੋਣਾ ਸ਼ੁਰੂ ਹੋ ਜਾਵੇਗਾ, ਬੱਚੇ 'ਚ ਚੁਸਤੀ ਫੁਰਤੀ ਆ ਜਾਵੇਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਉਹ ਸ਼ਬਦ ਜਾਪ ਦੀ। ਤਾਂ ਭੈਣੋ, ਸ਼ਬਦ ਜਾਪ ਹੈ ਮੂਲ ਮੰਤਰ ਜੀ ਦਾ ਜਾਪ। ਮੂਲ ਮੰਤਰ ਜੀ ਦਾ ਜਾਪ ਹਰ ਇੱਕ ਬੰਦਾ ਆਸਾਨੀ ਦੇ ਨਾਲ ਕੰਠ ਕਰ ਸਕਦਾ ਏ ਅਤੇ ਆਪਾਂ ਜਿੱਥੇ ਵੀ ਹੋਈਏ ਉੱਥੇ ਹੀ ਆਪਾਂ ਇਹ ਜਾਪ ਕਰ ਸਕਦੇ ਹਾਂ। ਇਸ ਕਰਕੇ ਖੁਦ ਵੀ ਮੂਲ ਮੰਤਰ ਜੀ ਦਾ ਜਾਪ ਕਰੋ, ਬੱਚਿਆਂ ਨੂੰ ਵੀ ਸਵੇਰੇ ਸ਼ਾਮ ਮੂਲ ਮੰਤਰ ਜੀ ਦਾ ਜਾਪ ਕਰਨ ਦੀ ਆਦਤ ਪਾਓ। ਜਿਸ ਦਿਨ ਤੋਂ ਤੁਹਾਡਾ ਬੱਚਾ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਜੁੜ ਗਿਆ, ਤੁਹਾਨੂੰ ਆਪਣੇ ਬੱਚੇ ਦੀ ਫਿਕਰ ਚਿੰਤਾ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜੋ ਮਨੁੱਖ ਆਪਣੇ ਦਿਨ ਦੀ ਸ਼ੁਰੂਆਤ ਮੂਲ ਮੰਤਰ ਜੀ ਦੇ ਜਾਪ ਤੋਂ ਕਰਦੇ ਆ, ਜਿਨ੍ਹਾਂ ਦੇ ਮਨ ਵਿੱਚ ਮੂਲ ਮੰਤਰ ਜਾਪ ਚੱਲਣਾ ਸ਼ੁਰੂ ਹੋ ਜਾਂਦਾ ਹੈ, ਸਮਝੋ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਨਾਲ ਵਰਤਦੇ ਆ। ਤਾਂ ਇਹ ਸਵੇਰੇ ਸ਼ਾਮ ਮੂਲ ਮੰਤਰ ਜੀ ਦਾ ਜਾਪ ਬੱਚੇ ਤੋਂ ਕਰਵਾਓ, ਹੌਲੀ ਹੌਲੀ ਉਹਦਾ ਆਪਣੇ ਆਪ ਹੀ ਆਪੇ ਅਭਿਆਸ ਬਣ ਜਾਣਾ ਹੈ, ਫਿਰ ਉਹਨੂੰ ਯਾਦ ਨਹੀਂ ਕਰਵਾਉਣਾ ਪਵੇਗਾ। ਮੂਲ ਮੰਤਰ ਜਾਪ ਹਰ ਵੇਲੇ ਉਹਦੇ ਮਨ ਵਿੱਚ ਚੱਲਦਾ ਰਹੇਗਾ। ਸੰਗਤ ਜੀ, ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾਉਣ ਦੇ ਲਈ ਇੱਕੋ ਇੱਕ ਰਾਹ ਹੈ ਕਿ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ ਗੁਰਬਾਣੀ ਜੋੜੋ।